ਨਮਸਕਾਰ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਜੋ ਦੇਸੀ ਜੁਗਾੜ ਪ੍ਰੋਜੈਕਟ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ, ਉਹ ਹੈ ਜੋ ਆਪਣੇ ਕੋਲੇ ਪਾਣੀ ਵਾਲੀਆਂ ਬੋਤਲਾਂ ਛੋਟੀਆਂ ਹੁੰਦੀਆਂ ਨੇ, ਉਹ ਆਪਾਂ ਨਾ ਪਾਣੀ ਪੀ ਕੇ ਬਾਹਰ ਕਚਰੇ 'ਚ ਸਿੱਟ ਦਿੰਦੇ ਹਾਂ, ਉਹਦੇ ਢੱਕਣ ਫਾਲਤੂ ਕਰਕੇ ਸਿੱਟ ਦਿੰਦੇ ਹਾਂ। ਤੇ ਤੁਹਾਨੂੰ ਦੱਸਦੇ ਹਾਂ ਉਹਨਾਂ ਤੋਂ ਕਿੰਨੀਆਂ ਕੀਮਤੀ ਚੀਜ਼ਾਂ ਬਣ ਜਾਂਦੀਆਂ ਨੇ, ਘਰ ਹੀ ਬਣਾ ਸਕਦੇ ਹੋ ਤੁਸੀਂ। ਆਓ ਵੀਡੀਓ ਸਟਾਰਟ ਕਰਦੇ ਹਾਂ। ਜਿਵੇਂ ਕਿ ਆਪਣਾ ਇਹ ਗੇਟ ਹੈ, ਗੇਟ ਪਿੱਛੇ ਕੰਧ ਦੇ ਵੱਜਦਾ ਹੈ, ਤਾਂ ਇਸ ਲਈ ਦੋ ਢੱਕਣ ਲੈ ਕੇ ਉਹਨਾਂ ਦੇ ਵਿੱਚ ਗਮ ਪਾ ਦਿਓ। ਗਮ ਪਾ ਕੇ ਉਸ ਦੇ ਵਿੱਚ ਇੱਕ ਸਪਰਿੰਗ ਰੱਖ ਦਿਓ। ਸਪਰਿੰਗ ਰੱਖਣ ਦੇ ਨਾਲ ਦੂਜੇ ਢੱਕਣ ਦੇ ਵਿੱਚ ਗਮ ਲਾ ਕੇ ਉਹਨਾਂ ਨੂੰ ਦੋਨਾਂ ਨੂੰ ਜੋੜ ਦਿਓ। ਹੁਣ ਡਬਲ ਟੇਪ ਥੋੜ੍ਹੀ ਜਿਹੀ ਕੱਟ ਕੇ ਢੱਕਣ ਦੇ ਸਾਈਜ਼ ਦੀ ਢੱਕਣ ਦੇ ਉੱਪਰ ਲਗਾ ਦਿਓ। ਹੁਣ ਉਸ ਨੂੰ ਕੈਂਚੀ ਦੀ ਮਦਦ ਦੇ ਨਾਲ ਕੱਟ ਲਓ। ਕੱਟਣ ਤੋਂ ਬਾਅਦ ਤੁਹਾਡਾ ਪ੍ਰੋਜੈਕਟ ਤਿਆਰ ਹੋ ਚੁੱਕਿਆ ਹੈ। ਲਓ ਜੀ, ਇਸ ਨੂੰ ਉਸ ਕੰਧ ਦੇ ਨਾਲ ਲਾਤਾ, ਗੇਟ ਦੀ ਕੋਈ ਵੀ ਖਰਾਬੀ ਨਹੀਂ ਹੋਵੇਗੀ। ਹੁਣ ਆਪਾਂ ਦੋ ਢੱਕਣ ਹੋਰ ਲੈ ਲਏ ਨੇ, ਉਹਨਾਂ ਨੂੰ ਰੇਗਮਾਰ ਦੇ ਉੱਪਰ ਰੱਖ ਕੇ ਰੇਗਮਾਰ ਉਹਨਾਂ ਦੀ ਜਮਾ ਡਿੱਟੋ ਕਾਪੀ ਕੱਟ ਲਏ, ਢੱਕਣ ਦੇ ਸਾਈਜ਼ ਦੇ ਰੇਗਮਾਰ ਕੱਟ ਲਏ। ਲਓ ਜੀ, ਹੁਣ ਫੇਵੀਕੁੱਕ ਦੀ ਮਦਦ ਦੇ ਨਾਲ ਰੇਗਮਾਰ ਢੱਕਣਾਂ ਦੇ ਉੱਪਰ ਲਾ ਦਿੱਤੇ ਨੇ। ਹੁਣ ਆਪਾਂ ਇੱਕ ਨਟ ਲਵਾਂਗੇ ਲੰਮਾ। ਲਓ ਜੀ, ਬਿਲਕੁਲ ਰੈਡੀ ਨੇ। ਹੁਣ ਇਹਨਾਂ ਦੇ ਵਿੱਚ ਡਰਿੱਲ ਦੀ ਮਦਦ ਦੇ ਨਾਲ ਸੁਰਾਖ ਕਰ ਦਿੱਤੇ ਜਾਣਗੇ। ਸੁਰਾਖ ਕਰਨ ਤੋਂ ਬਾਅਦ ਇਹਨਾਂ ਦੋਨਾਂ ਨੂੰ ਦੇਖੋ ਇਸ ਤਰੀਕੇ ਨਾਲ ਇੱਕ ਵੱਡੇ ਨਟ ਦੇ ਵਿੱਚ ਪਾ ਕੇ ਟਿੰਬਰੀ ਕੱਸ ਦੇਣੀ ਹੈ। ਕੱਸਣ ਤੋਂ ਬਾਅਦ ਤੁਹਾਡਾ ਪ੍ਰੋਜੈਕਟ ਬਿਲਕੁਲ ਰੈਡੀ ਆ। ਹੁਣ ਡਰਿੱਲ ਦੇ ਵਿੱਚ ਫਸਾ ਲਓ ਇਹਨੂੰ, ਤੇ ਤੁਹਾਡੇ ਘਰ ਦੇ ਵਿੱਚ ਕੋਈ ਵੀ ਚਾਕੂ, ਕੈਂਚੀ ਆ, ਉਸ ਨੂੰ ਤਿੱਖਾ ਕਰਨਾ ਹੈ ਤਾਂ ਉਸ ਦੇ ਵਿੱਚ ਤੁਹਾਡੀ ਇਹ ਬਿਲਕੁਲ ਮਦਦ ਕਰੇਗਾ। ਇਹ ਦੇਸੀ ਜੁਗਾੜ ਨੇ ਘਰੇ ਤਿਆਰ ਹੋਣ ਵਾਲੇ। ਲਓ ਜੀ, ਬਿਲਕੁਲ ਧਾਰ ਹੈ ਜੋ ਚਾਕੂ ਦੀ ਬਿਲਕੁਲ ਰੈਡੀ ਹੋ ਚੁੱਕੀ ਹੈ। ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਰਬੜਾਂ ਰੱਖਣ ਲਈ ਪ੍ਰੋਜੈਕਟ। ਦੋਨੇ ਢੱਕਣਾਂ ਦੇ ਜਿਹੜੀਆਂ ਬੋਤਲਾਂ ਹੁੰਦੀਆਂ ਉਹਨਾਂ ਦੇ ਦੋਨੇ ਸਿਰੇ ਵੱਢ ਲਏ, ਗਮ ਦੀ ਮਦਦ ਨਾਲ ਜੋੜ ਲਿਆ ਤੇ ਰਬੜਾਂ ਉਹਦੇ ਵਿੱਚ ਪਾ ਕੇ ਢੱਕਣ ਲਾ ਦਿੱਤਾ। ਦੇਖੋ ਨਿੱਕਾ ਜਿਹਾ ਹੀ ਇੱਕ ਪ੍ਰੋਜੈਕਟ ਬਣ ਗਿਆ। ਹੁਣ ਦੋ ਬੋਤਲਾਂ ਲੈ ਕੇ ਆਪਾਂ ਉਹਨਾਂ ਦੇ ਵਿੱਚ ਡਰਿੱਲ ਦੀ ਮਦਦ ਨਾਲ ਵੱਡੇ ਸੁਰਾਖ ਕਰਨੇ ਨੇ। ਬੋਤਲ ਦੇ ਹੋਲ ਜੋ ਵੱਡੇ ਵੱਡੇ ਕਰ ਦੇਣੇ ਨੇ। ਢੱਕਣ ਦੇ ਵਿੱਚ ਜੋ ਹੋਲ ਹੋ ਚੁੱਕੇ ਨੇ। ਹੁਣ ਆਪਾਂ ਦੂਜੀ ਬੋਤਲ ਦੇ ਵਿੱਚ ਵੀ ਢੱਕਣ ਦੇ ਛੇਦ ਕਰਾਂਗੇ। ਲਓ ਜੀ, ਬੋਤਲਾਂ ਦੇ ਵਿੱਚ ਛੇਕ ਹੋ ਗਏ ਨੇ। ਹੁਣ ਗਮ ਦੀ ਮਦਦ ਦੇ ਨਾਲ ਇਹਨਾਂ ਦੋਨਾਂ ਬੋਤਲਾਂ ਨੂੰ ਜੋੜ ਦਿੱਤਾ ਜਾਵੇਗਾ।
ਲਓ ਜੀ, ਬੋਤਲਾਂ ਦੋਨੇ ਜੁੜ ਚੁੱਕੀਆਂ ਨੇ। ਹੁਣ ਆਪਾਂ ਇਸ ਦੇ ਵਿੱਚ ਮਾਰਕਰ ਨਾਲ ਨਿਸ਼ਾਨੀ ਲਾ ਕੇ ਇਸ ਦੀ ਕਟਿੰਗ ਕਰਾਂਗੇ ਬੋਤਲ ਦੀ। ਇਹ ਪ੍ਰੋਜੈਕਟ ਹੈ ਜਿਹੜਾ ਵੀ ਕੋਈ ਵੀ ਆਪਾਂ ਜਦੋਂ ਡਰਿਲ ਮਸ਼ੀਨ ਯੂਜ਼ ਕਰਦੇ ਹਾਂ ਤਾਂ ਉਸ ਦੇ ਵਿੱਚੋਂ ਜੋ ਗਰਦ ਹੈ, ਰੇਤਾ ਥੱਲੇ ਡਿੱਗਦਾ, ਉਹ ਨਹੀਂ ਡਿੱਗਦਾ, ਤਾਂ ਇਸ ਦੇ ਨੂੰ ਯੂਜ਼ ਕੀਤਾ ਜਾਂਦਾ ਡਰਿਲ ਦੇ ਨਾਲ। ਆਓ ਤੁਹਾਨੂੰ ਕਰਕੇ ਦਿਖਾਉਣੇ ਆ ਪ੍ਰੋਜੈਕਟ। ਦੇਖੋ, ਜਿਵੇਂ ਹੁਣ ਆਹ ਲੱਕੜ ਦੇ ਵਿੱਚ ਸੁਰਾਖ ਕਰ ਰਹੇ ਆ ਆਪਾਂ, ਤਾਂ ਜੋ ਇਹਦੀ ਵੇਸਟੇਜ ਹੈ ਉਹ ਸਿਰਫ ਇਹਦੇ ਵਿੱਚ ਆਈ ਜਾਂਦੀ ਹੈ। ਦੇਖੋ, ਲਓ ਜੀ, ਬਿਲਕੁਲ ਪ੍ਰੋਜੈਕਟ ਰੈਡੀ ਆ ਆਪਣਾ। ਤਾਂ ਜੇ ਸਾਡੇ ਦੇਸੀ ਜੁਗਾੜ ਤੁਹਾਨੂੰ ਵਧੀਆ ਲੱਗਦੇ ਨੇ ਤਾਂ ਕਮੈਂਟ ਕਰਕੇ ਦੱਸਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਇੰਨਾ ਪਿਆਰ ਸਾਨੂੰ ਦੇ ਰਹੇ ਹੋ।